ਇੱਕ ਜੂਨ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋਣ ਨਾਲ ਇੱਕ ਨਵਾਂ ਫਸਲੀ ਚੱਕਰ ਸ਼ੁਰੂ ਹੋ ਗਿਆ ਹੈ, ਪਰ ਲੱਗਦਾ ਹੈ ਕਿ ਅਸੀਂ ਹਮੇਸ਼ਾ ਦੀ ਤਰ੍ਹਾਂ ਪਿਛਲੇ ਸੀਜ਼ਨ ਦੀਆਂ ਕਮੀਆਂ, ਪਿਛਲੇ ਸੀਜ਼ਨ ਦੀਆਂ ਗਲਤੀਆਂ ਤੋਂ ਇਸ ਵਾਰ ਵੀ ਕੁਝ ਨਹੀਂ ਸਿੱਖਿਆ। ਮੈਂ ਧਰਤੀ ਹੇਠਲੇ ਪਾਣੀ, ਸਿੱਧੀ ਬਿਜਾਈ, ਝੋਨੇ ਹੇਠਲੇ ਰਕਬੇ ਦੀ ਗੱਲ ਨਹੀਂ ਕਰ ਰਿਹਾ। ਮੈਂ ਗੱਲ ਕਰ ਰਿਹਾ ਹਾਂ ਮੰਡੀਆਂ ਦੇ ਵਿੱਚ ਰੁਲ ਰਹੇ ਕਿਸਾਨ ਦੀ, ਜੋ ਕਿ ਪਿਛਲੇ ਸੀਜ਼ਨ ਦੇ ਵਿੱਚ ਹੋਇਆ। ਮੈਂ ਗੱਲ ਕਰ ਰਿਹਾ ਹਾਂ ਐਮਐਸਪੀ ਦੇ ਵਿੱਚ ਲੱਗੀ ਕਾਟ ਦੀ, ਜਿਸ ਦਾ ਘਾਟਾ ਆਮ ਸਧਾਰਨ ਕਿਸਾਨ ਨੂੰ ਭੁਗਤਣਾ। ਕੀ ਅਸੀਂ ਅਕਤੂਬਰ ਦੇ ਮਹੀਨੇ ਵਿੱਚ ਜਦੋਂ ਇੱਕ ਵਾਰ ਫੇਰ ਇਹ ਫਸਲ ਆਏਗੀ, ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੋਵੇਗਾ, ਉਦੋਂ ਹੀ ਅਸੀਂ ਸਰਕਾਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਾਂਗੇ ਜਾਂ ਫਿਰ ਸਮਾਂ ਰਹਿੰਦੇ ਆਵਾਜ਼ ਚੱਕਾਂਗੇ ਤਾਂ ਕਿ ਉਸ ਸਮੇਂ ਤੇ ਮੌਕੇ ਤੇ ਅਜਿਹਾ ਹੋਵੇ ਹੀ ਨਾ? ਚੌਲਾਂ ਦੀ ਮਿਲਿੰਗ ਬੰਦ ਹੋਣ ਦੀ ਸਮਾਂ ਸੀਮਾ ਤੈਅ ਕੀਤੀ ਹੁੰਦੀ ਹੈ। ਉਹ ਖਤਮ ਹੋਣ ਦੇ ਦੋ ਮਹੀਨੇ ਬਾਅਦ ਵੀ ਤਕਰੀਬਨ ਪੱਚੀ ਫੀਸਦੀ ਚੌਲਾਂ ਦੀ ਪਹੁੰਚਗੀ ਸਰਕਾਰ ਕੋਲੇ, ਉਹ ਬਕਾਇਆ ਹੈ। ਮਿਲਿੰਗ ਹੋ ਗਈ ਹੈ, ਲੇਕਿਨ ਸਰਕਾਰ ਨੂੰ ਉਹ ਚੌਲ ਨਹੀਂ ਮਿਲੇ, ਜਿਸ ਨਾਲ ਸ਼ੈਲਰ ਮਾਲਕਾਂ ਦੀ ਚਿੰਤਾ ਦਾ ਵਧਣਾ ਸੁਭਾਵਿਕ ਹੀ ਹੈ। ਤੇ ਸਰਕਾਰ ਅਤੇ ਕਿਸਾਨਾਂ ਦੀ ਕੀ ਚਿੰਤਾ ਨਹੀਂ ਵਧਣੀ ਚਾਹੀਦੀ? ਕੀ ਉਹ ਸਮਾਂ ਉਡੀਕ ਰਹੇ ਨੇ ਕਿ ਅਕਤੂਬਰ ਦਾ ਮਹੀਨਾ ਕਦੋਂ ਆਊਗਾ, ਉਦੋਂ ਹੀ ਅਸੀਂ ਚਿੰਤਾ ਕਰਨੀ ਸ਼ੁਰੂ ਕਰਾਂਗੇ?